Hello, sat sri akal ji. Kaler family vlog ਵਿੱਚ ਤੁਹਾਡਾ ਬਹੁਤ ਬਹੁਤ ਸਵਾਗਤ ਹੈ ਜੀ। ਹੋਰ ਸੁਣਾਓ ਜੀ, ਕੀ ਹਾਲ ਚਾਲ ਨੇ ਤੁਹਾਡੇ ਸਾਰਿਆਂ ਦੇ? ਉਮੀਦ ਕਰਦੀ ਹਾਂ ਤੁਸੀਂ ਸਾਰੇ ਜਣੇ ਠੀਕ ਹੋਵੋਗੇ, ਆਪਣੇ ਆਪਣੇ ਘਰਾਂ ਵਿੱਚ ਤੰਦਰੁਸਤ ਤੇ ਚੜ੍ਹਦੀ ਕਲਾ ਵਿੱਚ ਹੋਵੋਗੇ, ਤੇ ਵਾਹਿਗੁਰੂ ਜੀ ਹਮੇਸ਼ਾ ਹੀ ਤੁਹਾਨੂੰ ਤੰਦਰੁਸਤ ਵੀ ਰੱਖਣ ਤੇ ਚੜ੍ਹਦੀ ਕਲਾ ਵਿੱਚ ਵੀ ਰੱਖਣ। ਲਓ ਜੀ, ਤੇ ਅੱਜ ਮੈਂ ਆਪਣੇ ਫੇਸ ਲਈ ਬਣਾ ਰਹੀ ਹਾਂ ਸੀਰਮ, ਤੇ ਜੇ ਤੁਸੀਂ ਨੇ ਬਣਾਉਣਾ ਹੋਇਆ ਤਾਂ ਤੁਸੀਂ ਵੀ ਬਣਾ ਲਿਓ। ਬਹੁਤ ਵਧੀਆ ਸੀਰਮ ਆ ਇਹ, ਤੇ ਵੀ ਮੈਂ ਬਣਾਉਣ ਲੱਗੀ ਸੀ ਆਪਣੇ ਲਈ, ਮੈਂ ਕਿਹਾ ਚਲੋ ਵੀਡੀਓ ਵੀ ਸ਼ੂਟ ਕਰ ਲੈਂਦੀ ਆ, ਕੀ ਪਤਾ ਕਿਸੇ ਦੇ ਕੰਮ ਆਈ ਜਾਵੇ, ਹਨਾ। ਕਾਫੀ ਦਿਨਾਂ ਤੋਂ ਸੋਚ ਰਹੀ ਸੀ, ਪਰ ਇੱਕ ਤੇਲ ਨਹੀਂ ਸੀਗਾ ਜੋ ਕਿ ਇਹਦੇ ਵਿੱਚ ਬਹੁਤ ਖਾਸ ਆ ਉਹ ਪਾਉਣਾ, ਹਨਾ, ਬਹੁਤ ਜ਼ਿਆਦਾ ਮਤਲਬ ਜ਼ਰੂਰੀ ਉਹ ਤੇਲ ਇਹਦੇ ਵਿੱਚ ਪਾਉਣਾ, ਓਲਿਵ ਆਇਲ, ਠੀਕ ਆ ਜੀ। ਉਹ ਤੇਲ ਪਾਉਣਾ ਬਹੁਤ ਹੀ ਜ਼ਿਆਦਾ ਜ਼ਰੂਰੀ ਆ, ਉਹ ਮੇਰੇ ਕੋਲ ਹੈ ਨਹੀਂ ਸੀਗਾ। ਤੇ ਚਲੋ ਜੋ ਤੇਲ ਵੀ ਮੈਂ ਜਿਸ ਦਿਨ ਸ਼ਾਪਿੰਗ ਕਰਨ ਗਈ ਸੀ ਲੈ ਕੇ ਆਈ ਸੀ, ਮੈਂ ਸ਼ਾਇਦ ਉਸ ਦਿਨ ਕਿਹਾ ਵੀ ਸੀਗਾ ਵੀ ਮੈਂ ਤੁਹਾਡੇ ਨਾਲ ਇੱਕ ਸੀਰਮ ਸ਼ੇਅਰ ਕਰੂੰਗੀ, ਠੀਕ ਆ ਜੀ। ਜੇ ਤੁਸੀਂ ਨੇ ਕਿਸੇ ਨੇ ਬਣਾਉਣਾ ਹੋ ਤਾਂ ਬਣਾ ਸਕਦੇ ਹੋ। ਤੇ ਜਿਹੜਾ ਇਹ ਸੀਰਮ ਆ ਆਲ ਸਕਿਨ ਟਾਈਪ ਆ ਜੀ, ਕੋਈ ਵੀ ਮਤਲਬ ਸਕਿਨ ਵਾਲੇ ਨੂੰ ਲਾ ਸਕਦੇ ਆ, ਠੀਕ ਆ ਜੀ। ਸਾਰੇ ਹੀ ਲਾ ਸਕਦੇ ਇਹਨੂੰ, ਚਾਹੇ ਆਇਲੀ ਹੈ ਚਾਹੇ ਡਰਾਈ ਹੈ, ਸੈਂਸਿਟਿਵ ਹੈ, ਨਾਰਮਲ ਵਾਲੇ ਤਾਂ ਲਾ ਹੀ ਸਕਦੇ ਨੇ, ਸਾਰੇ ਲਾ ਸਕਦੇ ਆ। ਕਿਸੇ ਤਰ੍ਹਾਂ ਦੀ ਵੀ ਫੇਸ ਤੇ ਪ੍ਰੋਬਲਮ ਆ ਗਈ, ਜਿਵੇਂ ਮੇਰੀ ਹੁਣ ਹਲਕੀਆਂ ਜਿਹੜੀਆਂ ਜਿਹੜੀਆਂ ਆਹ ਵਾਲੀਆਂ ਸੀ, ਤੁਸੀਂ ਵੀਡੀਓ 'ਚ ਦੇਖਦੇ, ਜਿਸ ਦਿਨ ਤੋਂ ਮੈਂ ਬਿਮਾਰ ਹੋਈ ਹਾਂ, ਹੁਣ ਆਹ ਅੰਦਰੋਂ ਮੈਨੂੰ ਸਮੈਲ ਜਿਹੀ ਆਉਂਦੀ ਨਾ, ਉਸ ਦਿਨ ਤੋਂ ਮੇਰਾ ਫੇਸ ਕਾਲਾ ਪੈਣਾ ਸ਼ੁਰੂ ਹੋ ਗਿਆ ਥੋੜ੍ਹਾ ਜਿਹਾ, ਪਤਾ ਨਹੀਂ ਕੀ ਚੱਕਰ ਹੈ ਕੀ ਨਾ, ਇਹ ਸ਼ਾਇਦ ਹਾਰਮੋਨਸ ਦੀ ਇਹੀ ਟੈਸਟ ਰਹਿ ਗਿਆ, ਸ਼ਾਇਦ ਵੀ ਕੋਈ ਘਾਟ ਹੋ ਸਕਦੀ ਆ, ਤੇ ਟੈਸਟ ਕਰਵਾਉਣਾ ਰਹਿ ਗਿਆ, ਦੇਖਦੇ ਹਾਂ ਟੈਸਟ ਕਰਾਉਣਾ। ਚਲੋ ਜੇ ਇਹ ਗੱਲਾਂ ਤਾਂ ਫਿਰ ਵੀਡੀਓ ਵਿੱਚ ਕਮੈਂਟ ਆਉਣ ਲੱਗ ਜਾਂਦੇ ਨੇ, ਕਹਿੰਦੇ ਤੁਸੀਂ ਬਹੁਤ ਲੰਬੀ ਚੌੜੀ ਗੱਲ ਲੈ ਜਾਂਦੇ ਹੋ। ਤੇ ਬਸ ਮੈਂ ਇਹੀ ਕਹਿੰਦੀ ਹਾਂ ਵੀ ਜੇ ਤੁਸੀਂ ਬਣਾਉਣਾ ਤਾਂ ਬਣਾ ਸਕਦੇ ਹੋ, ਕੋਈ ਵੀ ਸਕਿਨ ਵਾਲੇ ਲਾ ਸਕਦੇ ਹੋ, ਆਲ ਟਾਈਪ ਸਕਿਨ ਦੇ ਲਈ ਹੈ ਜੀ, ਠੀਕ ਹੈ ਜੀ। ਆਲ ਟਾਈਪ ਮਤਲਬ ਸਭ ਲਾ ਸਕਦੇ ਹੋ, ਚਲੋ ਤੁਸੀਂ ਸਮਝਦਾਰ ਹੀ ਹੋ ਸਾਰੇ। ਤੇ ਜਿਵੇਂ ਝੁਰੜੀਆਂ ਹੋ ਗਈਆਂ, ਛਾਈਆਂ ਹੋ ਗਈਆਂ ਖਾਸ ਕਰਕੇ, ਹਨਾ, ਤੇ ਜਾਂ ਦਾਗ ਧੱਬੇ ਨੂੰ ਉਹਨਾਂ ਨੂੰ ਵੀ ਲਾਈਟ ਕਰੂਗਾ ਇਹ ਬਹੁਤ। ਤੁਹਾਡਾ ਫੇਸ ਮਤਲਬ ਕਿ ਇੱਕ ਸ਼ਾਈਨ ਆਊਗੀ। ਤੁਸੀਂ ਖੁਦ ਬਣਾ ਕੇ ਟਰਾਈ ਕਰ ਲਿਓ, ਫਿਰ ਤੁਸੀਂ ਖੁਦ ਮੈਨੂੰ ਆਪ ਕਮੈਂਟ ਕਰੋਗੇ ਵੀ ਹਾਂ ਬਹੁਤ ਵਧੀਆ ਸੀਰਮ ਦੱਸਿਆ ਤੁਸੀਂ ਨੇ, ਜੋ ਕਿ ਸਿਰਫ ਤੁਹਾਨੂੰ ਦਿਖਾ ਦਿੰਦੇ ਆਪਾਂ ਚਾਰ ਪੰਜ ਚੀਜ਼ਾਂ ਤੋਂ ਹੀ ਬਣਦਾ। ਮੇਨ ਓਲਿਵ ਆਇਲ, ਨਾਰੀਅਲ ਦਾ ਤੇਲ ਆ ਜਿਹੜਾ, ਉਹ ਵੀ ਤੁਸੀਂ ਵਧੀਆ ਕਿਸੇ ਕੰਪਨੀ ਦਾ ਹੀ ਲੈਣਾ, ਜਾਂ ਤੁਹਾਡੇ ਕੋਲ ਜਿਵੇਂ ਹਜੂਰ ਸਾਹਿਬ ਵਾਲਾ ਗਾ ਉਹ ਤੁਸੀਂ ਲੈ ਲਿਓ, ਠੀਕ ਆ ਜੀ। ਤੇ ਵਿਟਾਮਿਨ ਈ ਦੇ ਕੈਪਸੂਲ ਚਾਹੀਦੇ ਨੇ, ਤੇ ਇੱਕ ਆਪਾਂ ਨੂੰ ਚਾਹੀਦੇ ਲਈ ਵੀ ਲਈ ਗਲੀਸਰੀਨ ਚਾਹੀਦੀ ਆ, ਤੇ ਇਹਦੇ ਲਈ, ਠੀਕ ਹੈ ਜੀ, ਮਲੱਠੀ, ਠੀਕ ਹੈ ਜੀ, ਮੇਨ ਮਲੱਠੀ। ਵੈਸੇ ਤਾਂ ਸਾਰੀਆਂ ਚੀਜ਼ਾਂ ਜ਼ਰੂਰੀ ਨੇ ਜਿਹੜੀਆਂ ਮੈਂ ਤੁਹਾਨੂੰ ਦੱਸੀਆਂ, ਉਹਨਾਂ ਵਿੱਚੋਂ ਕੋਈ ਵੀ ਆਪਾਂ ਸਕਿਪ ਨਹੀਂ ਕਰ ਸਕਦੇ, ਠੀਕ ਆ ਜੀ। ਤੇ ਜਿਹੜਾ ਓਲਿਵ ਓਲਿਵ ਆਇਲ ਹੈਗਾ, ਇਹਦੀ ਤੇ ਜਗ੍ਹਾ ਤੇ ਕੋਈ ਹੋਰ ਤੇਲ ਨਹੀਂ ਪਾਉਣਾ ਆਪਾਂ ਨੇ, ਇਹੀ ਲੈਣਾ, ਠੀਕ ਹੈ ਜੀ। ਚਲੋ ਜੀ, ਪਹਿਲਾਂ ਮੈਂ ਇੱਕ ਵਾਰ ਤੁਹਾਨੂੰ ਸਮਾਨ ਦਿਖਾ ਦਾਂ, ਉਸ ਤੋਂ ਬਾਅਦ ਫਿਰ ਮੈਂ ਤੇਲ ਆ ਜਿਹੜਾ ਬਣਾਉਣਾ ਸ਼ੁਰੂ ਕਰੂੰਗੀ, ਠੀਕ ਹੈ ਜੀ।
ਲਓ ਜੀ, ਸਭ ਤੋਂ ਪਹਿਲਾਂ ਆਪਾਂ ਨਾਰੀਅਲ ਦਾ ਤੇਲ, ਓਲਿਵ ਆਇਲ, ਠੀਕ ਆ ਜੀ, ਕੋਈ ਵਧੀਆ ਕੰਪਨੀ ਦਾ ਲੈ ਲਿਓ, ਠੀਕ ਆ ਜੀ। ਤੇ ਉਸ ਤੋਂ ਬਾਅਦ ਗਲਿਸਰੀਨ, ਵਿਟਾਮਿਨ ਈ ਦੇ ਕੈਪਸੂਲ ਤੇ ਮੇਨ ਇਨਗਰੀਡੀਐਂਟ ਆ ਇਹਦੇ ਵਿੱਚ ਮੁਲੱਠੀ, ਠੀਕ ਆ ਜੀ। ਮੁਲੱਠੀ ਤੋਂ ਆਪਾਂ ਇਹ ਜਿਹੜਾ ਸੀਰਮ ਤਿਆਰ ਕਰਾਂਗੇ। ਮੁਲੱਠੀ ਦੇ ਪੀਸ ਤੁਸੀਂ ਇਸ ਤਰ੍ਹਾਂ ਦੇ ਲੈ ਲਿਓ, ਉਹ ਤੁਹਾਨੂੰ ਮੈਂ ਅੱਗੇ ਦੱਸੂੰਗੀ ਵੀ ਕਿਸ ਤਰ੍ਹਾਂ ਦਾ ਆਪਾਂ ਨੂੰ ਬਰਤਨ ਚਾਹੀਦਾ, ਠੀਕ ਆ ਜੀ। ਇਹ ਪੰਜ ਚੀਜ਼ਾਂ ਨੇ, ਠੀਕ ਆ ਜੀ, ਇੱਕ ਵਾਰ ਦੇਖ ਲਓ। ਮੁਲੱਠੀ, ਵਿਟਾਮਿਨ ਈ ਦੇ ਕੈਪਸੂਲ, ਗਲਿਸਰੀਨ, ਓਲਿਵ ਆਇਲ ਤੇ ਨਾਰੀਅਲ ਦਾ ਤੇਲ। ਮੇਰੇ ਕੋਲ ਜਿਹੜਾ ਇਹ ਨਾਰੀਅਲ ਦਾ ਤੇਲ ਆ, ਇਹ ਹਜੂਰ ਸਾਹਿਬ ਵਾਲਾ ਬਿਲਕੁਲ ਓਰੀਜਨਲ ਪਿਓਰ ਆ, ਠੀਕ ਆ ਜੀ। ਲੋ ਜੀ, ਜਿਹੜੇ ਇਹ ਆਪਾਂ ਜਿਹੜਾ ਸੀਰਮ ਬਣਾਉਣਾ, ਇਹਨੂੰ ਬਣਾਉਣਾ ਆਪਾਂ ਇਸ ਤਰ੍ਹਾਂ ਦੀ ਕੋਈ ਕੰਚ ਦੀ, ਤੁਸੀਂ ਇਸ ਤਰ੍ਹਾਂ ਦਾ ਕੋਈ ਵੀ ਕੰਚ ਦੀ ਡੱਬੀ, ਕੰਟੇਨਰ ਜੋ ਵੀ ਹੈ ਤੁਹਾਡੇ ਕੋਲ ਲੈ ਲਿਓ, ਥੋੜਾ ਜਿਹਾ ਚੌੜਾ ਹੋਵੇ, ਜਿਵੇਂ ਕਿ ਆਪਾਂ ਇਹਦੇ ਵਿੱਚ ਮੁਲੱਠੀ ਹੈ ਜਿਹੜੀ ਉਹ ਇਸ ਤਰ੍ਹਾਂ ਨਾ ਡਿੱਗੇ, ਇਸ ਤਰ੍ਹਾਂ ਖੜੀ ਨਾ ਰਹੇ, ਮਤਲਬ ਉਹ ਇਦਾਂ ਪੂਰੀ ਆਉਣੀ ਚਾਹੀਦੀ, ਠੀਕ ਆ ਜੀ, ਇਦਾਂ ਪੂਰੀ, ਠੀਕ ਆ ਜੀ। ਤੁਸੀਂ ਦੋ ਕੁ ਪੀਸ ਲੈ ਲੈਣੇ ਨੇ, ਠੀਕ ਆ ਜੀ। ਤੇ ਉਸ ਤੋਂ ਪਹਿਲਾਂ ਜਿਹੜੀ ਮੁਲੱਠੀ ਆ ਇਹਨੂੰ ਧੋ ਕੇ ਨਾ ਚੰਗੀ ਤਰ੍ਹਾਂ ਸੁਕਾ ਲਿਓ, ਠੀਕ ਆ ਜੀ, ਕਿਉਂਕਿ ਕਈ ਵਾਰ ਧੂਲ ਮਿੱਟੀ ਹੁੰਦੀ ਹੈ ਜਾਂ ਫਿਰ ਕੋਈ ਚੀਜ਼ ਦਾ, ਕਿਸੇ ਵੀ ਚੀਜ਼ ਦਾ ਮੂੰਹ ਵਗੈਰਾ ਲੱਗਿਆ ਹੁੰਦਾ, ਕਿਉਂਕਿ ਕਈ ਵਾਰ ਇਦਾਂ ਆਪਾਂ ਕਈ ਰੱਖ ਦਿੰਨੇ ਆ ਹਨਾ, ਹੋ ਜਾਂਦਾ ਤੇ ਵਹਿਮ ਜਾਂ ਫਿਰ ਨਹੀਂ ਰਹਿੰਦਾ ਮੈਨੂੰ, ਤਾਂ ਕਰਕੇ ਮੈਨੂੰ ਧੋ ਵੀ ਲਿਆ ਸੀਗਾ, ਧੋ ਕੇ ਚੰਗੀ ਤਰ੍ਹਾਂ ਇਹਦਾ ਪਾਣੀ ਸੀ ਜਿਹੜਾ ਦੇਖੋ ਸੁਕਾ ਲਿਆ, ਠੀਕ ਆ ਜੀ। ਦੋ ਇਹ ਮੁਲੱਠੀ ਦੇ ਆਪਾਂ ਜਿਹੜੀਆਂ ਸਟਿੱਕਾਂ ਲੈਣੀਆਂ ਨੇ, ਇਸ ਤਰ੍ਹਾਂ ਦਾ ਆਪਾਂ ਜਿਹੜਾ ਕੱਚ ਦਾ ਬਰਤਨ ਲੈਣਾ ਤੇ ਕੱਚ ਦੇ ਬਰਤਨ ਵਿੱਚ ਹੀ ਇਹ ਆਪਾਂ ਬਣਾਉਣਾ, ਠੀਕ ਹੈ ਜੀ, ਇਹਨੂੰ ਸੀਰਮ ਨੂੰ। ਤੇ ਚਲੋ ਜੀ, ਆਪਾਂ ਹੁਣ ਇਹ ਸੀਰਮ ਜਿਹੜਾ ਬਣਾਉਣਾ ਸ਼ੁਰੂ ਕਰਦੇ ਹਾਂ, ਠੀਕ ਆ ਜੀ। ਤੇ ਇਸ ਤਰ੍ਹਾਂ ਦਾ ਜਿਹੜਾ ਛੋਟਾ ਜਿਹਾ ਕੰਟੇਨਰ ਮੈਂ ਕੱਚ ਦਾ ਲਿਆ, ਠੀਕ ਹੈ ਜੀ, ਥੋੜਾ ਚੌੜਾ ਹੋਵੇ, ਠੀਕ ਹੈ ਜੀ, ਜੋ ਵੀ ਬਰਤਨ ਤੁਸੀਂ ਜਿਸ ਵਿੱਚ ਵੀ ਬਣਾਓਗੇ। ਚਲੋ ਜੀ, ਆਪਾਂ ਇਹਨੂੰ ਹੁਣ ਬਣਾਉਣਾ ਸ਼ੁਰੂ ਕਰਦੇ ਹਾਂ ਜੀ। ਸੀਰਮ ਬਣਾਉਣਾ ਆਪਾਂ ਕਰਦੇ ਹਾਂ ਸ਼ੁਰੂ। ਤੇ ਸਭ ਤੋਂ ਪਹਿਲਾਂ ਆਪਾਂ ਗਲਿਸਰੀਨ ਲਵਾਂਗੇ। ਗਲਿਸਰੀਨ ਦੇ ਆਪਾਂ ਦੋ ਚਮਚ ਪਾਵਾਂਗੇ। ਲਓ ਜੀ, ਗਲਿਸਰੀਨ ਦੇ ਆਪਾਂ ਦੋ ਚਮਚ ਪਾਏ ਨੇ ਤੇ ਦੋ ਚਮਚ ਗਲਿਸਰੀਨ ਤੇ ਇੱਕ ਚਮਚ ਇਹਦੇ ਵਿੱਚ ਓਲਿਵ ਆਇਲ, ਠੀਕ ਹੈ ਜੀ, ਇਹ ਇੱਕ ਚਮਚ ਪਾਉਣਾ। ਇੱਕ ਚਮਚ ਹੀ ਆਪਾਂ ਇਹਦੇ ਵਿੱਚ ਨਾਰੀਅਲ ਦਾ ਜਿਹੜਾ ਤੇਲ ਪਾਉਣਾ। ਦੋ ਚਮਚ ਗਲਿਸਰੀਨ, ਇੱਕ ਚਮਚ ਨਾਰੀਅਲ ਦਾ ਤੇਲ, ਇੱਕ ਚਮਚ ਓਲਿਵ ਆਇਲ, ਠੀਕ ਆ ਜੀ, ਇਹ ਹੋ ਗਏ। ਦੋ ਪਾਵਾਂਗੇ ਵਿਟਾਮਿਨ ਈ ਦੇ ਕੈਪਸੂਲ। ਇੱਕ ਵੀ ਪਾ ਸਕਦੇ ਹੋ ਤੁਸੀਂ, ਠੀਕ ਹੈ, ਦੋ ਵੀ ਪਾ ਸਕਦੇ ਹੋ। ਇਹਨੂੰ ਆਪਾਂ ਥੋੜਾ ਜਿਹਾ ਮਿਕਸ ਕਰ ਲੈਂਦੇ ਹਾਂ। ਤੇ ਲਓ ਜੀ, ਦੋ ਚਮਚ ਗਲਿਸਰੀਨ ਹੋ ਗਿਆ, ਇੱਕ ਚਮਚ ਓਲਿਵ ਆਇਲ, ਇੱਕ ਚਮਚ ਨਾਰੀਅਲ ਦਾ ਤੇਲ ਤੇ ਦੋ ਵਿਟਾਮਿਨ ਈ ਦੇ ਕੈਪਸੂਲ। ਚਾਰ ਚੀਜ਼ਾਂ ਜਿਹੜੀਆਂ ਹੋ ਗਈਆਂ ਨੇ। ਪੰਜਵੀਂ ਆਪਾਂ ਇਹਦੇ ਵਿੱਚ ਮੁਲੱਠੀ ਹੈ ਜਿਹੜੀ ਉਹ ਪਾ ਦੇਣੀ ਹੈ, ਠੀਕ ਹੈ ਜੀ, ਇਸ ਤਰ੍ਹਾਂ।
ਤੇ ਥੋੜਾ ਜਿਹਾ ਆਪਾਂ ਇਹਨੂੰ ਦੱਬ ਦੇ ਦਵਾਂਗੇ, ਠੀਕ ਹੈ ਜੀ। ਪਾਸੇ ਤੁਸੀਂ ਇਹਦੇ ਚੇਂਜ ਕਰਦੇ ਰਹੋ ਸਾਈਡਾਂ ਤੇ। ਲਓ ਜੀ, ਇਹਨੂੰ ਢੱਕ ਦਿੰਨੇ ਆਪਾਂ ਹੁਣ। ਬਸ ਸੀਰਮ ਜਿਹੜਾ ਆਪਣਾ ਤਿਆਰ ਹੋ ਜਾਊਗਾ, ਦੋ ਦਿਨ ਲੱਗਣਗੇ ਇਹਨੂੰ, ਉਹ ਵੀ ਤੁਹਾਨੂੰ ਦੱਸਦੇ ਆ ਕਿਵੇਂ ਕਿਵੇਂ ਅੱਗੇ। ਇਸ ਤਰ੍ਹਾਂ ਆਪਾਂ ਇਹ ਸੀਰਮ ਜਿਹੜੇ ਸਾਰੀਆਂ ਚੀਜ਼ਾਂ ਪਾ ਕੇ ਤਿਆਰ ਕਰ ਲਏ, ਪੰਜ ਚੀਜ਼ਾਂ ਨੇ ਜੇ। ਦੋ ਚਮਚ ਗਲਿਸਰੀਨ ਦੇ ਨੇ, ਇੱਕ ਚਮਚ ਓਲਿਵ ਆਇਲ ਦਾ ਪਾਉਣਾਗਾ, ਇੱਕ ਚਮਚ ਹੀ ਨਾਰੀਅਲ ਦਾ ਤੇਲ ਪਾਉਣਾ, ਦੋ ਵਿਟਾਮਿਨ ਈ ਦੇ ਕੈਪਸੂਲ ਤੁਸੀਂ ਇੱਕ ਵੀ ਪਾ ਸਕਦੇ ਹੋ ਤੇ ਠੀਕ ਹੈ ਜੀ। ਉਸ ਤੋਂ ਬਾਅਦ ਮਲੱਠੀ ਇਸ ਤਰ੍ਹਾਂ ਇਹਦੇ ਵਿੱਚ ਪੂਰੀ ਇਦਾਂ ਮਤਲਬ ਲੰਮੀ ਪੈਣੀ ਚਾਹੀਦੀ ਆ, ਖੜੀ ਨਹੀਂ ਹੋਣੀ ਚਾਹੀਦੀ, ਤਾਂ ਇਹ ਆਪਣਾ ਸੀਰਮ ਜਿਹੜਾ ਵਧੀਆ ਬਣੂ। ਤੇ ਇਹਨੂੰ ਤੁਸੀਂ ਇਦਾਂ ਹਿਲਾਣਾ, ਇਦਾਂ ਹਿਲਾ ਦਿਓ ਤੁਸੀਂ, ਠੀਕ ਆ, ਐਵੇਂ ਹਿਲਾ ਦਿਓ ਤੁਸੀਂ ਇਹਨੂੰ। ਤੇ ਦੋ ਦਿਨ ਆਪਾਂ ਇਹਨੂੰ ਧੁੱਪ ਦੇ ਵਿੱਚ ਰੱਖ ਕੇ, ਪੂਰੀ ਤੇਜ਼ ਧੁੱਪ ਦੇ ਵਿੱਚ ਰੱਖਣਾ ਦੋ ਦਿਨ, ਤੇ ਉਸ ਤੋਂ ਬਾਅਦ ਆਪਣੇ ਫੇਸ ਤੇ ਆਪਾਂ ਅਪਲਾਈ ਕਰ ਸਕਦੇ ਹਾਂ। ਤੇ ਰਿਜ਼ਲਟ ਤੁਸੀਂ ਖੁਦ ਆਪ ਦੇਖ ਲਿਓ। ਮੈਂ ਤੁਹਾਨੂੰ ਅੱਜ ਕੁਝ ਵੀ ਨਹੀਂ ਦੱਸਦੀ, ਕਿਉਂਕਿ ਫਿਰ ਕਮੈਂਟ ਆਉਣ ਲੱਗ ਜਾਂਦੇ ਨੇ ਕਿ ਐਵੇਂ ਐਵੇਂ ਆ ਹਨਾ। ਗੁੜਹਲ ਦੇ ਫੁੱਲਾਂ ਨੂੰ ਲੈ ਕੇ ਦੇਖ ਲਓ ਤੁਸੀਂ ਕਿੰਨੇ ਕਮੈਂਟ ਆਉਂਦੇ ਨੇ। ਹੈ ਗੁੜਹਲ ਦੇ ਫੁੱਲ ਨੇ ਉਹ, ਪਰ ਉੱਥੇ ਕਈ ਕਹਿੰਦੇ ਨੇ ਗੁੜਹਲ ਦੇ ਨਹੀਂ ਹੈਗੇ ਜੀ, ਆਏ ਆ ਪਤਾ ਨਹੀਂ ਕੀ ਚੱਕਰ ਆ ਨਾ। ਚਲੋ ਆਪਾਂ ਇਹ ਤੁਹਾਨੂੰ ਹੁਣ ਆਪਾਂ ਧੁੱਪੇ ਰੱਖ ਕੇ ਆਉਣੇ ਇਹਨੂੰ, ਦੋ ਦਿਨ ਆਪਾਂ ਇਹਨੂੰ ਧੁੱਪੇ ਰੱਖਾਂਗੇ। ਇਸ ਤਰ੍ਹਾਂ ਆਪਾਂ ਇਹਨੂੰ ਹਿਲਾਵਾਂਗੇ, ਠੀਕ ਆ ਜੀ। ਚਾਹੇ ਤੁਸੀਂ ਇਦਾਂ ਹਿਲਾ ਦਿਓ ਵੀ ਪੂਰੀ ਸ਼ੀਸ਼ੀ ਜਿਹੜਾ ਉੱਪਰ ਨਾ ਲੱਗੇ, ਜਿਹੜਾ ਇਹ ਆਪਣਾ ਸਾਰਾ ਸਮਾਨ ਆਗਾ, ਮਤਲਬ ਜੋ ਵੀ ਤੇਲ ਵਗੈਰਾ ਆਪਾਂ ਪਾਏ ਨੇ, ਸਾਰੇ ਤੇਲ ਹੀ ਨੇ ਲਗਭਗ, ਗਲਿਸਰੀਨ ਹੋ ਗਈ ਜਿਵੇਂ ਹਨਾ, ਸਾਰੇ ਉਹੀ ਹੋ ਗਏ। ਤੇ ਚਲੋ ਜਿਸ ਤਰ੍ਹਾਂ ਆਪਾਂ ਇਹਨੂੰ ਧੁੱਪ ਦੇ ਵਿੱਚ ਰੱਖਦੇ, ਦੋ ਦਿਨਾਂ ਬਾਅਦ ਫਿਰ ਆਪਾਂ ਵਰਤਾਂਗੇ। ਤੁਹਾਨੂੰ ਮੈਂ ਇਹਦੇ ਰਿਜ਼ਲਟ ਖੁਦ ਮੇਰੇ ਫੇਸ ਨੂੰ ਚਾਹੇ ਦੇਖ ਕੇ ਤੁਸੀਂ ਬਣਾ ਲਿਓ, ਜੇ ਤੁਸੀਂ ਬਣਾਉਣਾਗਾ। ਪਹਿਲਾਂ ਮੈਂ ਟਰਾਈ ਕਰ ਲਾਂ, ਫਿਰ ਤੁਸੀਂ ਟਰਾਈ ਕਰ ਲਓ, ਠੀਕ ਆ ਜੀ। ਫਿਰ ਤਾਂ ਤੁਹਾਨੂੰ ਯਕੀਨ ਆ ਜਾਊਗਾ ਨਾ, ਠੀਕ ਆ। ਵੈਸੇ ਮੇਰਾ ਫੇਸ ਠੀਕ ਆ, ਪਰ ਥੋੜਾ ਜਿਹਾ ਪਤਾ ਨਹੀਂ ਆ ਹੁਣ ਕੀ ਚੱਕਰ ਪੈ ਗਿਆ ਵੀ ਉਹ ਛਾਈਆਂ ਤਾਂ ਨਹੀਂ ਮੇਰੇ ਵਾਪਸ ਆਈਆਂ ਹੈਗੀਆਂ। ਦੇਖੋ ਜਿਹੜੀਆਂ ਮੇਰੇ ਛਾਈਆਂ ਸੀ ਪਹਿਲਾਂ, ਇੱਥੋਂ ਮੇਰਾ ਪੂਰਾ ਬਲੈਕ ਸੀ, ਇੱਥੋਂ ਮੇਰਾ ਪੂਰਾ ਦੋਨੋਂ ਸਾਈਡਾਂ ਬਲੈਕ ਸੀ, ਨੱਕ ਮੇਰਾ ਪੂਰਾ ਬਲੈਕ ਸੀ ਤੇ ਆਹ ਲਿਪਸ ਦੇ ਉੱਪਰ ਮੇਰਾ ਪੂਰਾ ਬਲੈਕ ਸੀ। ਆਹ ਇੱਥੋਂ ਦਾ ਤੁਸੀਂ ਜੇ ਉਸ ਟਾਈਮ ਮੇਰਾ ਫੇਸ ਦੇਖਦੇ ਤਾਂ ਤੁਸੀਂ ਕਹਿੰਦੇ ਵੀ ਬਹੁਤ, ਤੁਹਾਨੂੰ ਫਿਰ ਯਕੀਨ ਆਉਂਦਾ। ਆਹ ਚੀਜ਼ਾਂ ਦੇ ਮੇਰੇ ਪੂਰੇ ਵਾਲ ਸੀਗੇ ਇੱਥੇ ਦੋਨਾਂ ਚੀਜ਼ਾਂ ਤੇ, ਚੀਕਸ ਦੇ ਉੱਪਰ ਆਹ ਸਾਈਡਾਂ ਤੇ ਮੇਰੇ ਬਹੁਤ ਜ਼ਿਆਦਾ ਵਾਲ ਸੀਗੇ, ਠੀਕ ਆ ਜੀ। ਤੇ ਉਹ ਚੀਜ਼ ਤਾਂ ਨਹੀਂ ਮੈਨੂੰ ਅੱਜ ਤੱਕ ਮੁੜ ਕੇ ਵੀ ਹੋਈ ਹੈਗੀ। ਹਾਂ, ਹਲਕੇ ਫੁਲਕੇ ਛਾਈਆਂ ਜਿਵੇਂ ਹੈਗੀਆਂ ਨੇ, ਆਹ ਵਾਲੀ ਲਾਈਨ, ਹਾਂ ਬਿਲਕੁਲ ਲਾਈਟ ਆ ਇਹ, ਕੋਈ ਡਾਰਕ ਤਾਂ ਹੈ ਨਹੀਂ, ਲਾਈਟ ਨੇ। ਉਂਝ ਮੇਰਾ ਫੇਸ ਬਹੁਤ ਸਾਫ਼ ਹੋਇਆ ਹੋਇਆ ਪਹਿਲਾਂ ਨਾਲੋਂ, ਪਰ ਚਲੋ ਜੇ ਆਪਾਂ ਸੀਰਮ ਜਿਹੜਾ ਟਰਾਈ ਕਰਦੇ ਆ ਤੇ ਰਿਜ਼ਲਟ ਤੁਹਾਨੂੰ ਮੈਂ ਜੋ ਵੀ ਅਪਡੇਟ ਹੋਊਗੀ ਦੱਸਦੀ ਰਹੂੰਗੀ ਨਾਲ ਦੀ ਨਾਲ, ਠੀਕ ਆ ਜੀ। ਫਿਰ ਤੁਸੀਂ ਬਣਾ ਕੇ ਦੇਖ ਲਿਓ, ਜੇ ਮੈਨੂੰ ਫਰਕ ਪੈ ਗਿਆ ਫਿਰ ਤੁਸੀਂ ਬਣਾ ਕੇ ਦੇਖ ਲਿਓ, ਠੀਕ ਆ ਜੀ। ਤੇ ਚਲੋ ਜੀ, ਪਹਿਲਾਂ ਆਪਾਂ ਇਹਨੂੰ ਧੁੱਪ ਦੇ ਵਿੱਚ ਰੱਖ ਦਈਏ, ਦੋ ਦਿਨ ਧੁੱਪ ਦੇ ਵਿੱਚ ਰੱਖ ਕੇ ਫਿਰ ਆਪਾਂ ਵਰਤ ਸਕਦੇ ਹਾਂ। ਲਓ ਜੀ, ਇੱਥੇ ਆਪਾਂ ਇਹਨੂੰ ਧੁੱਪ ਦੇ ਵਿੱਚ ਰੱਖ ਦਿੰਨੇ। ਅੱਜ ਤਾਂ ਵੈਸੇ ਘੱਟ ਆ ਧੁੱਪ, ਪਰ ਕੱਲ ਦੀ ਲੱਗ ਜੂ ਇਹਨੂੰ, ਪਰਸੋਂ ਦੀ ਆਪਾਂ ਦੁਬਾਰਾ ਵਧੀਆ ਧੁੱਪ ਲਵਾ ਦਾਂਗੇ। ਇੱਥੇ ਆਪਾਂ ਧੁੱਪ ਦੇ ਵਿੱਚ ਰੱਖਤਾ, ਠੀਕ ਆ ਜੀ।
ਇੱਕ ਵਾਰ ਮੈਂ ਤੁਹਾਨੂੰ ਦਿਖਾ ਦਿੰਦੀ ਹਾਂ, ਹਜੇ ਸੂਰਜ ਹੈਗਾ ਕਾਫੀ, ਦੇਖ ਸਕਦੇ ਹੋ ਤੁਸੀਂ। ਦੋ ਚਾਰ ਜਿਹੜੀ ਜੋ ਵੀ ਘੰਟੇ ਧੁੱਪ ਲੱਗੂਗੀ ਇਹਨੂੰ ਲੱਗ ਜੂਗੀ। ਦੇਖੋ ਇੱਥੇ ਆਪਾਂ ਇਦਾਂ ਧੁੱਪ ਦੇ ਵਿੱਚ ਰੱਖ ਦੇਣੀ ਹੈ, ਠੀਕ ਆ ਜੀ। ਜੇ ਧੁੱਪ ਨਹੀਂ ਹੈਗੀ, ਕੋਈ ਇਦਾਂ ਦੇ ਬਾਹਰਲੇ ਦੇਸ਼ੋਂ ਜੇ ਕਿਤੇ ਧੁੱਪ ਨਹੀਂ ਹੈਗੀ, ਤਾਂ ਤੁਸੀਂ ਕਈ ਮਤਲਬ ਸੇਕ ਵਾਲੀ ਜਗ੍ਹਾ ਰੱਖ ਲਓ ਇਹਨੂੰ, ਹਨਾ, ਗਰਮ ਜਗ੍ਹਾ ਰੱਖ ਲਓ ਜਿੱਥੇ ਇਹਨੂੰ ਥੋੜੀ ਬਹੁਤੀ ਹੀਟ ਮਿਲੇ, ਠੀਕ ਆ ਜੀ। ਲਓ ਜੀ, ਆਪਾਂ ਹੁਣ ਧੁੱਪ ਦੇ ਵਿੱਚ ਰੱਖਿਆ ਇਸ ਸੀਰਮ ਨੂੰ ਤੇ ਦੋ ਦਿਨ ਵੇਟ ਕਰਾਂਗੇ। ਦੋ ਦਿਨ ਵੇਟ ਕਰਨ ਤੋਂ ਬਾਅਦ ਫਿਰ ਆਪਾਂ ਤੁਹਾਨੂੰ ਇਹ ਸੀਰਮ ਆ ਜਿਹੜਾ ਲਾ ਕੇ ਮੈਂ ਦਿਖਾਉਂਗੀ ਆਪਣੇ ਫੇਸ ਤੇ ਵੀ ਕਿੰਨਾ ਕੁ ਫਰਕ ਪਿਆ, ਕੀ ਇਹਦੇ ਰਿਜ਼ਲਟ ਮਿਲਦੇ ਨੇ, ਫਿਰ ਤੁਸੀਂ ਬਣਾ ਲਿਓ, ਠੀਕ ਆ ਜੀ। ਹੁਣ ਮੈਂ ਤੁਹਾਨੂੰ ਇਹ ਨਹੀਂ ਕਿਹਾ ਕਰਦੀ ਵੀ ਇਹਦੇ ਇੰਨੇ ਵਧੀਆ ਰਿਜ਼ਲਟ ਨੇ, ਤੁਸੀਂ ਟਰਾਈ ਕਰੋ, ਐਂ ਕਰੋ, ਹਨਾ। ਮੈਂ ਤੁਹਾਨੂੰ ਬਿਲਕੁਲ ਵੀ ਨਹੀਂ ਕਰ ਕਹਿੰਦੀ ਹੈਗੀ ਹੁਣ, ਹਨਾ। ਜੇ ਮੈਂ ਖੁਦ ਟਰਾਈ ਕਰਿਆ ਕਰੂੰ, ਮੈਨੂੰ ਫਰਕ ਲੱਗੂਗਾ ਤਾਂ ਤੁਸੀਂ ਟਰਾਈ ਕਰ ਸਕਦੇ ਹੋ, ਠੀਕ ਹੈ ਜੀ। ਨਹੀਂ ਤੁਸੀਂ ਨਾ ਟਰਾਈ ਕਰਿਓ, ਕਿਉਂਕਿ ਮੈਨੂੰ ਨਹੀਂ ਐ ਜੇ ਹੁੰਦਾ ਵੀ ਹਨਾ ਹੈਗਾ, ਮਤਲਬ ਮੈਨੂੰ ਇਹ ਫੀਲ ਹੁੰਦਾ ਵੀ ਤੁਹਾਡੇ ਪੈਸੇ ਨਾ ਖਰਾਬ ਜਾਣ, ਜਾਂ ਤੁਹਾਡੇ ਮਨ ਦੇ ਵਿੱਚ ਇਹ ਨਾ ਹੋਵੇ ਵੀ ਪਤਾ ਨਹੀਂ ਵਿਊਜ਼, ਕਈਆਂ ਦੇ ਮਨ ਦੇ ਵਿੱਚ ਇਹ ਚੀਜ਼ ਹੋ ਜਾਂਦੀ ਹੈ ਵੀ ਵਿਊਜ਼ ਕਰਕੇ ਉਹ ਕਰਦੀ ਹੈ। ਕਈ ਮੈਨੂੰ ਕਹਿ ਦਿੰਦੇ ਨੇ ਵੀ ਦੋ ਮਿੰਟ ਦਾ ਵੀਡੀਓ ਸੀਗਾ, ਤੁਸੀਂ ਵੀ ਦਸ ਮਿੰਟ ਫਾਲਤੂ ਵੇਸਟ ਕਰਤੇ ਹਨਾ ਟਾਈਮ। ਇੱਕ ਕਮੈਂਟ ਮੈਨੂੰ ਆਇਆ ਸੀ। ਦੇਖੋ, ਹਰ ਗੱਲ ਡਿਟੇਲ ਦੇ ਵਿੱਚ ਸਮਝਾਉਣੀ ਜ਼ਰੂਰੀ ਹੁੰਦੀ ਆ। ਜਿਹੜੇ ਤੁਸੀਂ ਨਵੇਂ ਹੋ, ਤੁਹਾਨੂੰ ਨਹੀਂ ਪਤਾ ਹੈਗਾ ਹਨਾ, ਜਿਹੜੇ ਮੈਨੂੰ ਪੁਰਾਣੇ ਦੇਖਦੇ ਨੇ ਜਾਂ ਮੈਨੂੰ ਉਹਨਾਂ ਦੇ ਕੋਈ ਮੈਸੇਜ ਆਏ ਹੁੰਦੇ ਨੇ, ਕੁਐਸਚਨ ਪੁੱਛੇ ਹੁੰਦੇ ਨੇ ਉਹਨਾਂ ਨੇ ਹਨਾ, ਤਾਂ ਉਹਨਾਂ ਦੇ ਰਿਪਲਾਈ ਦੇਣੇ ਜ਼ਰੂਰੀ ਹੁੰਦੇ ਨੇ ਜੀ। ਦੇਖੋ, ਮੈਂ ਕੋਈ ਇਹ ਨਹੀਂ ਹਨਾ, ਫਿਰ ਉਹੀ ਗੱਲ ਆ ਜਾਂਦੀ ਹੈ ਵੀ ਆਪਾਂ ਡੇਲੀ ਵੀਡੀਓ ਪਾਉਣੇ, ਕੋਈ ਇਹ ਹੈ ਨਹੀਂਗਾ। ਮੇਰਾ ਡੇਲੀ ਦਾ ਬਲੌਗ ਜਾਂਦਾ, ਰੂਟੀਨ ਬਲੌਗ ਜਾਂਦਾ, ਜੋ ਵੀ ਮੈਂ ਆਪਣੇ ਘਰ ਦੇ ਕੰਮਕਾਰ ਕਰਦੀ ਹਾਂ ਤੁਹਾਡੇ ਨਾਲ ਸਾਰੇ ਸ਼ੇਅਰ ਕਰਦੀ ਹਾਂ, ਠੀਕ ਹੈ ਜੀ। ਤੇ ਡੇਲੀ ਆਪਾਂ ਤੁਹਾਨੂੰ ਮਿਲਣ ਵਾਲੇ ਆ, ਕੋਈ ਇਹ ਹੈ ਨਹੀਂ ਵੀ ਮੈਂ ਆਪਾਂ ਅੱਜ ਵੀਡੀਓ ਪਾਤੀ ਮੁੜ ਕੇ ਤੁਹਾਨੂੰ ਮਿਲੇ ਨਹੀਂ, ਠੀਕ ਹੈ ਜੀ। ਪਰ ਹੁਣ ਆਪਾਂ ਚਲੋ ਖੁਦ ਮੈਂ ਟਰਾਈ ਕਰ ਲੂੰ, ਫਿਰ ਤੁਸੀਂ ਟਰਾਈ ਕਰਿਓ, ਠੀਕ ਹੈ ਜੀ। ਤੇ ਚਲੋ ਜੀ, ਦੋ ਦਿਨ ਧੁੱਪ ਰੱਖਣ ਤੋਂ ਬਾਅਦ ਫਿਰ ਆਪਾਂ ਇਹਦੇ ਰਿਜ਼ਲਟ ਤੁਹਾਨੂੰ ਦੱਸਾਂਗੇ ਟਰਾਈ ਕਰਕੇ ਕੁਛ ਦਿਨ। ਤੇ ਜਿਨ੍ਹਾਂ ਨੇ ਇਹ ਚੀਜ਼ ਵਰਤੀ ਆ ਉਹ ਵੀ ਮੈਨੂੰ ਕਮੈਂਟ ਕਰਿਓ ਹਨਾ, ਕਿਉਂਕਿ ਇਹ ਜਿਹੜੀ ਮਲੱਠੀ ਵਾਲਾ ਸੀਰਮ ਆ ਕਾਫੀ ਵਾਇਰਲ ਹੋਇਆ ਸੀਗਾ ਕਈ ਮਹੀਨੇ ਪਹਿਲਾਂ ਹਨਾ, ਤੇ ਕਾਫੀ ਵਾਇਰਲ ਹੋ ਮੇਰੇ ਕੋਲ ਵੀ ਇਹ ਕਾਫੀ ਮਹੀਨੇ ਪਹਿਲਾਂ, ਮੇਰਾ ਮੈਨੂੰ ਇਹ ਨਹੀਂ ਪਤਾ ਮੇਰੇ ਕੋਲ ਥੋੜਾ ਸਾਲ ਹੀ ਹੋ ਗਿਆ ਹੋਵੇ, ਇੱਕ ਸਾਲ ਤੋਂ ਮੇਰੇ ਕੋਲ ਇਹ ਮਲੱਠੀ ਲਿਆ ਕੇ ਰੱਖੀ ਹੋਈ ਹੈਗੀ। ਮੈਨੂੰ ਬਣਾਉਣ ਦਾ ਬਸ ਘੋਲ ਹੋ ਜਾਂਦੀ ਹੈਗੀ ਹਨਾ, ਤੇ ਮੈਂ ਕਿਹਾ ਚਲੋ ਅੱਜ ਬਣਾ ਹੀ ਲੈਂਦੇ ਆਂਗੇ, ਠੀਕ ਆ ਜੀ। ਤੇ ਚਲੋ ਜੀ, ਫਿਰ ਮਿਲਦੇ ਹਾਂ ਕੱਲ ਨੂੰ ਵਧੀਆ ਬਲੌਗ ਦੇ ਨਾਲ। ਤਦ ਤੱਕ ਦੇ ਲਈ sat sri akal. ਹੱਸਦੇ ਰਹੋ, ਬਸਦੇ ਰਹੋ, ਖੁਸ਼ ਰਹੋ, ਖੁਸ਼ਹਾਲ ਰਹੋ। Bye bye, take care.